ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ਹਾਰ ਆਠ पहर गुण गाओ सुने तुम्हें गौर सचा ये सुनाओ जन्म पदारथ सफल होए मान में एह पाओ ਜਪਤਿਆ ਦੁਖ ਜਾਈ ਨਾਨਕ ਨਾਮ ਜਪਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਇ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਹੀ ਕਢੇਲੇ ਪਾਣੇ ਜੋਣ ਭਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਪਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਏਕ ਖਨੇ ਦਿਸੇ ਰੈਨ ਤੇਰਾ ਨਾਉ ਸਚਾ ਸਬਦ ਜਪੇ ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ ਰੋਗ ਸੋਗ ਦੁਖ ਵੰਜੇ ਜਿਸਨੋ ਮਨ ਵਸੇ ਤਿਸੇ ਪਰਾਵਤ ਲਾਲ ਜੋ ਗੁਰ ਸਬਦੀ ਰਸੇ ਖੰਡ ਅੰਡ ਬਿਆਨਤ ਉਧਾਰ ਹਰੇ ਤੇਰੀ ਸੋਭਾ ਤੁਦ ਸੱਚੇ ਮੇਰੇ ਪਿਆਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਅੰਬਰਤ ਹਰ ਕਾ ਨਾਓ ਮਨ ਤਾਨ ਹਿਰਦੇ ਸਿੰਵਰੇ ਹਾਰ ਆਠ ਪਹਿਰ ਗੁਣ ਗਾਓ ਤਪ ਦੇਸ਼ ਸੁਣੇ ਤੁਮੇ ਗੁਰ ਸੇਖਾ ਸਚਾਏ ਸੁਨਾਓ ਜਨਮ ਪਦਾਰਤ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਜ ਅਨੰਦ ਕਨਾ ਪਰਬ ਜਬਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਏ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇਲੇ ਪਾਣੇ ਜੋਣ ਭਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਪਾਣੇ ਮਿਟ ਸਾਜ ਕਰੇ ਬਾਣ ਜੋਤ ਤਰੇ ਬਾਣ ਪਹੋਗ ਪਹੁੰਦੇ ਬਾਣ ਮਣੇ ਕਰੇ ਬਾਣ ਨਰਕ ਸਵਰਗ ਉਤਾਰੇ ਬਾਣ ਤਰਨ ਪਰੇ ਅਤਿਲੇ ਨਾਨਕ ਵਿਰਲਾਹੀ ਪਾਉੜੀ ḓੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਏਕ ਖਨੇ दिसे रैन तेरा नाव सच्चा सबद जपे तृष्णा भूख विरलाल नाय तेरे थपे रोग सोग दुख वंज जिसनो मन वसे ਸੇ ਪ੍ਰਾਵਤ ਲਾਲ ਜੋ ਗੁਰ ਸਬਦੀ ਰਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੀ ਸਾਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਿਰ ਗੁਣ ਗਾਓ ਸਖ ਸਚਾਏ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਜ ਅਨੰਦ ਕਣਾ ਪਰਬ ਜਬ ਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਏ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇ ਲੇ ਪਾਣੇ ਜੋਣਿ ਭਵਾਈਏ ਪਾਣੇ ਬਖਸ਼ ਕਰੇ ਪਾਣੇ ਦੁਖ ਸੁਖ ਭੋਗਿ ਗਏ ਪਾਣੇ ਕਰਮ ਕਰੇ ਪਾਣੇ ਮੀ ਇਸ ਸਾਜ ਕਰੇ ਬਾਣ ਜੋਤ ਤਰੇ ਬਾਣੇ ਪੋਗੋ ਪੋਗਦੇ ਬਾਣੇ ਮਣੇ ਕਰੇ ਬਾਣੇ ਨਰਕ ਸਵਰਗ ਉਤਾਰੇ ਬਾਣੇ ਤਰਨ ਪਰੇ ਕਵਿਰ ਲਾਹੇ ਪਾਉੜੀ ਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਦਿ세 ਰਾਨ ਤੇਰਾ ਨਾਮ ਸਚਾ ਸਬਦ ਜਪੇ ਤ੍ਰਿਸ਼ਨਾ ਭੁਖ ਵਿਰਲਾ ਨਾਏ ਤੇਰੇ ਥਪੇ ਰੋਗ ਸੋਗ ਦੁਖ ਵੰਜੇ ਜਿਸਨੋ ਮਨ ਵਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦir ਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅੰਬਰਤ ਬਾਣੀ ਅੰਬਿਓ ਰਸ ਅੰਬਰਤ ਹਰ ਕਾ ਨਾਓ ਮਨ ਤਾਨ ਹਿਰਦੇ ਸਿੰਮਰੇ ਹਾਰ ਆਠ ਪਹਰ ਗੁਣ ਗਾਓ ਤਪ ਦੇਸ਼ ਸੁਣੇ ਸੇਖ ਸਚਾਏ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਓ ਸੋਖ ਸਹਜ ਆਨੰਦ ਕਨਾ ਪਰਬ ਜਬ ਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਏ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮ ਪਾਣੇ ਕਢੇਲੇ ਪਾਣੇ ਜੋਣ ਪਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗ ਗਏ ਪਾਣੇ ਕਰਮ ਕਰੇ ਸਾਜ ਕਰੇ ਬਾਣੇ ਜੋਤ ਤਰੇ ਬਾਣੇ ਭੋਗ ਭੋਗਦੇ ਬਾਣੇ ਮਣੇ ਕਰੇ ਬਾਣੇ ਨਰਕ ਸਵਰਗ ਉਤਾਰੇ ਬਾਣੇ ਤਰਨ ਪਰੇ ਸਤਿ ਤਰਤੀਲੇ ਨਾਨਕ ਵਿਰਲਾਹੀ ਪਾਉੜੀ ਧਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਜਿਸ ਦਾ ਨਾਮ ਤੇਰਾ ਨਾਮ ਸੱਚਾ ਸ਼ਬਦ ਜਪੇ ਤ੍ਰਿਸ਼ਨਾ ਭੁਖ ਵਿਰਲਾ ਲ ਨਾਏ ਤੇਰੇ ਥਪੇ ਰੋਗ ਸੋਗ ਦੁਖ ਵੰਜੇ ਜਿਸ ਨੂੰ ਮਨਵਸੇ ਿਸੇ ਪ੍ਰਾਵਤ ਲਾਲ ਜੋ ਗੁਰ ਸਬਦੀਰ ਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਤੇਰੀ ਸੋਭਾ ਤੁਦ ਸੱਚੇ ਮੇਰੇ ਪਿਆਰੀ ਸਾਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰਕਾਰ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਉ ਸੁਖ ਸਜ ਅਨੰਦ ਕਨਾ ਪ੍ਰਭ ਜਬਤਿਆ ਦੁਖ ਜਾਈ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਇ ਗੁਰ ਪੂਰਾ ਮਤ ਦੇ ਭਾਣੇ ਜਪ ਤਪ ਸੰਜਮੋ ਭਾਣ ਹੀ ਕਡੇ ਲੇ ਭਾਣੇ ਜੋਣ ਪਵਾਈਏ ਭਾਣੇ ਬਖਸ਼ ਕਰੇ ਭਾਣੇ ਦੁੱਖ ਸੁਖ ਭੋਗੀਏ ਭਾਣੇ ਕਰਮ ਕਰੇ ਭਾਣੇ ਸਾਜ ਕਰੇ ਭਾਣੇ ਜੋਤ ਤਰੇ ਭਾਣੇ ਭੋਗ ਭੋਗਦੇ ਭਾਣੇ ਮਣੇ ਕਰੇ ਭਾਣੇ ਨਰਕ ਸਵਰਗ ਉਤਾਰੇ ਭਾਣੇ ਤਰਨ ਪਰੇ ਆਣੇ ਹੀ ਜਿਸ ਭਗਤਿ ਲੇ ਨਾਨਕ ਵਿਰਲਾਹੀ ਪਾਉੜੀ ਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ पशु प्रेरित अज्ञान उदरे एक खने दिसन तेरा नाव सचा शब्द जपे तृष्णा भूख व्यर लाल नाए तेरे थपे रोग ਸੋਗ ਦੁਖ ਵੰਝ ਜਿਸ ਨੂੰ ਮਨਵਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦਿਰ ਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਸੋ ਸੱਚੇ ਮੇਰੇ ਪਿਆਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਆੰਬਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ہار আઠ ਪਹਿਰ ਗੁਣ ਗਾਓ ਤਪਦੇਸ਼ ਸੁਣੇ ਤੁਮੇ ਗੁਰ ਸੇਖ ਸਚਾ ਇਹ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਪਾਉ ਸੁਖ ਸਹਜ ਆਨੰਦ ਕਣਾ ਪ੍ਰਭ ਜਬਤਿਆ ਦੁਖ ਜਾਏ ਨਾਨਕ ਨਾਮ ਜਬਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਇਏ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣੇ ਕਢੇ ਲੇ ਪਾਣੇ ਜੋਣ ਭਵਾਈਏ ਪਾਣੇ ਬਖਸ਼ ਕਰੇ ਪਾਣੇ ਦੁੱਖ ਸੁਖ ਭੋਗੀਏ ਪਾਣੇ ਕਰਮ ਕਰੇ ਪਾਣੇ ਮਿੱਟੇ ਸਾਜ ਕਰੇ ਪਾਣੇ ਜੋਤ ਤਰੇ ਪਾਣੇ ਭੋਗ ਭੋਗਦੇ ਪਾਣੇ ਮਨੇ ਕਰੇ ਬਾਣੇ ਨਰਕ ਸਵਰਗ ਉਤਾਰੇ ਬਾਣੇ ਤਰਨ ਪਰੇ ਬਾਣੇ ਜਿਸ ਧਰਤੀਲੇ ਨਾਨਕ ਵਿਰਲਾਹੀ ਪਾਉੜੀ ੜੜਾਈ ਸੱਚੇ ਨਾਮ ਕੀ ओ जीवा सुन सुने पशु परेत अज्ञान उदरे एक खने दिसे रैन तेरा नाव सचा सबद जपे ਰੇਸ਼ਨਾ ਭੂਖ ਵਿਰ ਲਾਲ ਨਾਈ ਤੇਰੇ ਥਪੇ ਰੋਗ ਸੋਗ ਦੁਖ ਵੰਜ ਜਿਸ ਨੂੰ ਮਾਨਵ ਸੇ ਤਿਸੇ ਭਰਾਵਤ ਲਾਲ ਜੋ ਗੁਰਬਦਿਰ ਸੇ ਅੰਦਰ ਬਿਆਨ ਤੋ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆੰਬਰਤ ਬਾਣੀ ਅੰਬਿਓ ਰਸ ਅੰਬਰਤ ਹਰ ਕਾ ਨਾਉ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਿਰ ਗੁਣ ਗਾਓ ਤਪਦੇਸ਼ ਸੁਣੇ ਤੁਮੇ ਗੁਰ ਸੇਖ ਸਚਾਏ ਸੁਨਾਓ ਜਨਮ ਪਦਾਰਥ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਜ ਅਨੰਦ ਕਣਾ ਪ੍ਰਭ ਜਪਤਿਆ ਦੁਖ ਜਾਏ ਉਪਜੇ ਦਰਗਾਹ ਪਏ ਥਾਓ ਨਾਨਕ ਨਾਮ ਧਿਆਇਏ ਗੁਰ ਪੂਰਾ ਮਤ ਦੇ ਪਾਣੇ ਜਪ ਤਪ ਸੰਜਮੋਂ ਪਾਣ ਹੀ ਕੜੇ ਕੁਸ਼ਾ ਕਰੇ ਕਵਿਰ ਲਾਹੀ ਪਾਉੜੀ ਵੜਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ ਪਸ਼ੂ ਪਰੇਤ ਅਗਿਆਨ ਉਦਰੇ ਇੱਕ ਖਨੇ ਦਿਸੀ ਰਾਨ ਤੇਰਾ ਨਾਉ ਸਚਾ ਸਬਦ ਜਪੇ ਤ੍ਰਿਸ਼ਨਾ ਭੁਖ ਵਿਰਲਾ ਲਾ ਨਾਏ ਤੇਰੇ ਥਪੇ ਰੋਗ ਸੋਗ ਦੁਖ ਵੰਜੇ ਜਿਸਨੂੰ ਮਾਨਵ ਸੇ ਤਿਸੇ ਪ੍ਰਾਵਤ ਲਾਲ ਜੋ ਗੁਰ ਸਬਦਿਰ ਸੇ ਖਾਂਡ ਬਰਮਾਂਡ ਬਿਆੰਤ ਉਧਾਰ ਹਰੇ ਤੇਰੀ ਸੋਬਾ ਤੁਦ ਸੱਚੇ ਮੇਰੇ ਪਿਆਰੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅੰਬਰਤ ਬਾਣੀ ਅੰਬਿਓ ਰਸ ਅੰਬਰਤ ਹਰ ਕਾ ਨਾਓ ਮਨ ਤਨ ਹਿਰਦੇ ਸਿਮਰੇ ਹਾਰ ਆਠ ਪਹਿਰ ਗੁਣ ਗਾਓ ਤਪਦੇਸ਼ ਸੁਣੇ ਤੋ ਮੈਂ ਗੁਰ ਸੇਖ ਸਚਾਏ ਸੁਨਾਓ ਜਨਮ ਪਦਾਰਤ ਸਫਲ ਹੋਏ ਮਨ ਮੇ ਇਹ ਪਾਓ ਸੁਖ ਸਹਜ ਆਨੰਦ ਕਨਾ ਬਬ ਜਪਤਿਆ ਦੁਖ ਜਾਏ ਨਾਨਕ ਨਾਮ ਜਪਤ ਸੁਖ ਉਪਜੇ ਦਰਗਹਿ ਪਏ ਥਾਉ ਨਾਨਕ ਨਾਮ ਧਿਆਇ ਗੁਰੂ ਪੂਰਾ ਮਤ ਦੇ ਪਾਣੇ ਜਪ ਤੱਪ ਸੰਜਮੋਂ ਪਾਣੇ ਕਢੇਲੇ ਪਾਣੇ ਜੋਣ ਪਵਾਈਏ ਪਾਣੇ